ਆਦਿਲ ਹੁਸੈਨ। ਆਦਿਲ ਹੁਸੈਨ ਖੱਚਰ ਚਲਾਉਂਦਾ ਹੈ, ਉਹਨਾਂ ਦੇ ਉੱਤੇ ਲੈ ਕੇ ਜਾਂਦਾ ਹੈ ਜੇ ਸੈਲਾਨੀ ਆਉਂਦੇ ਨੇ ਉਹਨਾਂ ਨੂੰ ਉੱਪਰਲੀ ਚੋਟੀ ਤੱਕ ਜਾਣਾ, ਜਿੱਥੇ ਤੱਕ ਜਾਣਾ। ਆਪਣੇ ਪਰਿਵਾਰ ਦਾ ਇੱਕੋ ਇੱਕ ਕਮਾਊ ਪੁੱਤ ਸੀ। ਜਦੋਂ ਅੱਤਵਾਦੀਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ, ਆਦਿਲ ਆਪਣੀ ਖੱਚਰ ਛੱਡ ਕੇ, ਆਪਣੇ ਨਾਲ ਆਏ ਸੈਲਾਨੀ ਨੂੰ ਛੱਡ ਕੇ ਉਹਨਾਂ ਵੱਲ ਨੂੰ ਭੱਜਦਾ ਕਿ ਨਾ ਕਰੋ, ਇਹ ਸਾਡੇ ਮਹਿਮਾਨ ਨੇ, ਤੁਸੀਂ ਇੰਜ ਨਾ ਕਰੋ। ਤੇ ਉਹਦੀ ਨਹੀਂ ਸੁਣਦੇ, ਉਹਦੇ ਰੁਕਿਆਂ ਨਹੀਂ ਰੁਕਦੇ। ਉਹ ਇੱਕ ਅੱਤਵਾਦੀ ਦੀ ਰਾਈਫਲ ਖੋਹਣ ਦੀ ਕੋਸ਼ਿਸ਼ ਕਰਦਾ, ਉਹਨੂੰ ਉੱਪਰ ਨੂੰ ਚੱਕਣ ਦੀ ਕੋਸ਼ਿਸ਼ ਕਰਦਾ ਤੇ ਉਹਦੇ ਤਿੰਨ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਇਹ ਵੀ ਉਸੇ ਕਸ਼ਮੀਰ ਤੋਂ ਆਇਆ ਦ੍ਰਿਸ਼ ਹੈ। ਇਹ ਦ੍ਰਿਸ਼ ਵੀ ਸਾਨੂੰ ਧਿਆਨ 'ਚ ਰੱਖਣਾ ਪਊਗਾ। ਇਹ ਇਕੱਲਾ ਦ੍ਰਿਸ਼ ਨਹੀਂ, ਇੱਕ ਟੈਕਸੀ ਵਾਲਾ, ਟੈਕਸੀ ਡਰਾਈਵਰ ਹੈ ਉਹ, ਮਹਾਰਾਸ਼ਟਰ ਤੋਂ ਪਹਿਲਗਾਮ ਦੇ ਵਿੱਚ ਘੁੰਮਣ ਗਿਆ ਇੱਕ ਪਰਿਵਾਰ। ਉਹ ਵੀਡੀਓ ਜਾਰੀ ਕਰਕੇ ਦੱਸ ਰਿਹਾ, ਉਸ ਮਹਾਰਾਸ਼ਟਰ ਦੇ ਉਸ ਪਰਿਵਾਰ ਨੇ ਵੀਡੀਓ ਜਾਰੀ ਕੀਤੀ ਹੈ। ਉਹ ਕਹਿੰਦੇ ਕਿ ਕਸ਼ਮੀਰੀ ਟੈਕਸੀ ਡਰਾਈਵਰ ਸੀ ਇੱਕ ਕਾਲੀ ਜੈਕਟ ਦੇ ਵਿੱਚ, ਉਹਨੇ ਹਮਲੇ ਤੋਂ ਬਾਅਦ ਸਾਨੂੰ ਸ਼ਰਨ ਦਿੱਤੀ। ਉਹਦੀ ਫੋਟੋ ਬਕਾਇਦਾ ਉਹਨੇ ਜਾਰੀ ਕੀਤੀ ਹੈ ਵੀਡੀਓ ਕਿ ਉਹਨੇ ਸਾਡੀ ਜਾਨ ਬਚਾਈ, ਉਹਨੇ ਸਾਨੂੰ ਖਾਣਾ ਉਪਲਬਧ ਕਰਾਇਆ ਤੇ ਉਹਨੇ ਸਾਨੂੰ ਹੌਸਲਾ ਦਿੱਤਾ। ਇਸੇ ਤਰ੍ਹਾਂ ਕੱਪੜਾ ਵਪਾਰੀ ਹੈ ਨਜਾਕਤ ਅਲੀ, ਉਹਨੇ ਛੱਤੀਸਗੜ੍ਹ ਦੇ ਗਿਆਰਾਂ ਲੋਕਾਂ ਨੂੰ ਆਪਣੇ ਘਰ ਲੁਕਾਇਆ, ਇਹ ਵੀ ਕਸ਼ਮੀਰੀ ਹੈ। ਇਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਗੁਰੂ ਘਰ, ਕਸ਼ਮੀਰ ਦੀ ਘਾਟੀ ਦੇ ਵਿੱਚ ਮੰਦਰ ਮਸਜਿਦ, ਉਹ ਸੜਕਾਂ ਤੇ ਲੰਗਰ ਲਾ ਰਹੇ ਨੇ ਜਿੰਨੀ ਕੁ ਸਮਰੱਥਾ। ਗੁਰੂ ਘਰ ਦੇ ਵਿੱਚ ਹਮੇਸ਼ਾ ਲੰਗਰ ਦੀਆਂ ਬਖਸ਼ਾਂ ਹੁੰਦੀਆਂ ਨੇ ਤੇ ਸਭ ਤੋਂ ਮੂਹਰੇ ਹਰ ਥਾਂ ਪਹੁੰਚਦਾ ਭਾਈਚਾਰਾ। ਉਹਦੇ ਬਾਵਜੂਦ ਵੀ ਮੰਦਰ ਮਸਜਿਦ ਵਾਲੇ ਵੀ ਕੋਈ ਪਾਣੀ ਲੈ ਕੇ ਖੜਾ, ਕੁਛ ਲੈ ਕੇ ਖੜਾ, ਉਹ ਆਪਣੇ ਜਿੰਨਾ ਜਿੰਨਾ ਪ੍ਰਬੰਧ, ਔਰ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਨੇ ਕਿ ਦਰਵਾਜ਼ੇ ਖੁੱਲ੍ਹੇ ਨੇ, ਆਓ। ਇਹ ਦ੍ਰਿਸ਼ ਤੁਹਾਨੂੰ ਦੇਖਣੇ ਪੈਣੇ। ਇਹ ਦ੍ਰਿਸ਼ ਆਪਣੇ ਆਪ 'ਚ ਕੁਝ ਕਹਿਣਾ ਚਾਹੁੰਦੇ ਆ। ਹਾਂ, ਇੱਕ ਦ੍ਰਿਸ਼ ਉਹ ਹੈ ਜਿੱਥੇ ਸਰਕਾਰ ਸਖਤੀ ਦਾ ਰੁਖ ਅਖਤਿਆਰ ਕਰਦੀ ਹੈ ਕਿ ਪਾਕਿਸਤਾਨ ਨੂੰ ਜੇ ਤੁਰੰਤ ਗੋਲੀ ਨਾਲ ਜਵਾਬ ਨਹੀਂ, ਕਿਉਂਕਿ ਕੁਝ ਤਰ੍ਹਾਂ ਕਹਿੰਦੀਆਂ ਜੀ ਇਹਦਾ ਗੋਲੀ ਗੋਲੀ ਕਦੇ ਮਸਲੇ ਦਾ ਹੱਲ ਹੈ, ਜੰਗ ਕਿਸੇ ਮਸਲੇ ਦਾ ਹੱਲ ਹੈ, ਪਰ ਜਿਸ ਤਰ੍ਹਾਂ ਦਾ ਇਹ ਕਾਰ ਹੈ, ਜਿਸ ਤਰ੍ਹਾਂ ਇਹ ਹਮਲਾ ਹੋਇਆ, ਜਿਸ ਤਰ੍ਹਾਂ ਇਹ ਪਹਿਚਾਣ ਕਰਕੇ ਭਾਰਤੀਆਂ ਦੇ ਉੱਤੇ ਹਮਲਾ ਕੀਤਾ ਗਿਆ, ਉਸ ਰੋਸੇ ਚੋਂ, ਉਸ ਗੁੱਸੇ ਚੋਂ ਇਹ ਜਨਮ ਦਾ ਇਹ ਸਵਾਲ ਆਉਂਦਾ ਕਿ ਕਰ ਦੋ ਸਫਾਇਆ ਹੁਣ, ਕਰ ਦੋ ਸੁਪੜਾ ਸਾਫ਼। ਪਰ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਹੈ ਉਹਨਾਂ ਨੇ ਬਹੁਤ ਕੁਝ ਦੇਖਣਾ ਤੇ ਵਾਚਣਾ ਪੈਂਦਾ।
ਜਦੋਂ ਲੜਾਈ ਲੱਗਣੀ ਹੈ ਤਾਂ ਕਿੰਨਿਆਂ ਦੀ ਜਾਨ ਅਸੀਂ ਹੋਰ ਝੋਕ ਦੇਣੀ ਹੈ, ਇਹ ਵੀ ਸਵਾਲ ਖੜ੍ਹਾ। ਪਰ ਕੁਝ ਸਖਤ ਫੈਸਲੇ ਲਏ ਜਾ ਰਹੇ ਨੇ। ਮੈਂ ਉਹਨਾਂ ਫੈਸਲੇ ਆਉਣ ਤੋਂ ਪਹਿਲਾਂ ਇੱਕ ਦ੍ਰਿਸ਼ ਮੈਨੂੰ ਬਹੁਤ ਪੀੜਦਾਇਕ ਲੱਗਿਆ, ਮੈਂ ਉਸ ਦ੍ਰਿਸ਼ ਦਾ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ। ਸਤਾਈ ਦੇ ਕਰੀਬ ਜਿਹੜੇ ਉੱਥੇ ਕੁੱਲ ਅੱਤਵਾਦੀਆਂ ਦੀ ਗੋਲੀਆਂ ਦੇ ਸ਼ਿਕਾਰ ਹੋ ਕੇ ਮਾਰੇ ਜਾਂਦੇ ਨੇ, ਉਹਨਾਂ ਚੋਂ ਦੋ ਵਿਦੇਸ਼ੀ ਨਾਗਰਿਕ ਸੀ, ਇੱਕ ਨੇਪਾਲ ਦਾ, ਇੱਕ ਯੂਏਈ ਦਾ। ਦੋ ਸਥਾਨਕ ਸੀ, ਜਿਨ੍ਹਾਂ ਚੋਂ ਇੱਕ ਮੈਂ ਆਦਿਲ ਦੀ ਗੱਲ ਕਰਕੇ ਹਟਿਆ ਕਿ ਉਹ ਇਕੱਲਾ ਹੀ ਭਿੜ ਗਿਆ ਤੇ ਬਚ ਵੀ ਨਹੀਂ ਪਾਇਆ। ਸੋ ਇਹ ਬਹਾਦਰ ਕਸ਼ਮੀਰੀ ਵੀ ਹੈਗਾ। ਇਸ ਤਰ੍ਹਾਂ ਦੋ ਸਥਾਨਕ ਲੋਕ ਮਾਰੇ ਗਏ ਨੇ ਉਹ। ਤੇ ਉਹ ਦੋ ਤੋਂ ਬਿਨਾਂ ਜੇ ਪੱਚੀਆਂ ਨੂੰ ਤੁਸੀਂ ਉੱਥੋਂ ਭੇਜਣੇ ਆ ਉਹਨਾਂ ਦੇ ਸਰੀਰ, ਜਾਂ ਉਹ ਸਤਾਈਆਂ ਦੇ ਹੀ ਰੱਖੇ ਨੇ ਉਹ ਸਰੀਰ, ਪਹਿਲਾਂ ਉਹਨਾਂ ਨੂੰ ਪਰਿਵਾਰਾਂ ਨੂੰ ਸੌਂਪਣੇ ਆ, ਤਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤਬੂਤ 'ਚ ਲਿਪਟੇ ਹੈ, ਬਕਾਇਦਾ ਤੌਰ ਤੇ ਉਹਨਾਂ ਦੇ ਉੱਤੇ ਕਫਨ ਪਾਇਆ, ਇੱਕ ਮੂਹਰੇ ਮੇਜ਼ ਰੱਖਿਆ ਜਿਹਦੇ ਉੱਤੇ ਆ ਕੇ ਉਹਨਾਂ ਨੇ ਸ਼ਰਧਾਂਜਲੀ ਭੇਟ ਕਰਨੀ ਹੈ ਸਮੂਹਕ ਰੂਪ 'ਚ ਸਾਰਿਆਂ ਨੂੰ। ਤੇ ਜਿੱਥੇ ਆ ਕੇ ਖੜ੍ਹ ਕੇ ਅਮਿਤ ਸ਼ਾਹ ਉਹ ਸ਼ਰਧਾਂਜਲੀ ਭੇਟ ਕਰ ਰਹੇ ਨੇ ਫੁੱਲਾਂ ਦਾ ਉਹ ਰੱਖ ਕੇ, ਉੱਥੇ ਉਹਨਾਂ ਦੀ ਖੜ੍ਹੇ ਹੋਣ ਵਾਲੀ ਥਾਂ ਤੋਂ ਲੈ ਕੇ ਪਿਛਾਂ ਤੱਕ ਰੈੱਡ ਕਾਰਪੇਟ ਦਿਖ ਰਿਹਾ ਹੈ। ਇਹ ਲਾਲ ਕਾਰਪੇਟ ਸਵਾਗਤ ਕਰਨ ਦਾ ਸਥਾਨ ਸੀ ਜਨਾਬ ਤੁਹਾਡਾ? ਜੇ ਅਫਸਰਾਂ ਅਧਿਕਾਰੀਆਂ ਨੇ ਕਰ ਵੀ ਦਿੱਤਾ ਚਮਚਾਗਿਰੀ ਦੀ ਹੱਦ ਤੱਕ ਜਾ ਕੇ, ਤਾਂ ਤੁਸੀਂ ਉਸ ਰੈੱਡ ਕਾਰਪੇਟ ਤੇ ਪੈਰ ਰੱਖਣ ਤੋਂ ਪਹਿਲਾਂ ਟੋਕ ਸਕਦੇ ਸੀ ਕਿ ਇੱਥੇ ਮੈਂ ਵੀਆਈਪੀ ਨਹੀਂ ਹਾਂ ਤੇ ਅੱਜ ਇਹ ਰੈੱਡ ਕਾਰਪੇਟ ਵਾਲਾ ਸਵਾਗਤ ਵਾਲਾ ਥਾਂ ਨਹੀਂ ਆ। ਇਹ ਤਸਵੀਰ ਮੈਨੂੰ ਪੀੜ ਦਿੰਦੀ ਆ, ਮੈਂ ਇਹਦਾ ਜ਼ਿਕਰ ਕਰਾਂਗਾ। ਹਾਂ, ਮੈਂ ਜ਼ਿਕਰ ਕਰਾਂਗਾ ਸਰਕਾਰ ਦੇ ਕੁਝ ਫੈਸਲਿਆਂ ਦਾ, ਜਿਹੜੇ ਫੈਸਲੇ ਸਰਕਾਰ ਨੇ ਲਏ ਨੇ ਕਿ ਹੁਣ ਵਾਹਗਾ ਬਾਰਡਰ ਰਾਹੀਂ, ਅਟਾਰੀ ਬਾਰਡਰ ਰਾਹੀਂ ਆਉਣ ਜਾਣ ਬੰਦ। ਮੈਂ ਜ਼ਿਕਰ ਕਰਾਂਗਾ ਉਸ ਸਿੰਧੂ ਸੰਧੀ ਦਾ, ਸਿੰਧੂ ਜਲ ਸੰਧੀ ਦਾ, ਜਿਹੜੀ ਰੋਕੀ ਗਈ ਹੈ, ਜਿਹੜੀ ਪਾਕਿਸਤਾਨ ਨਾਲ ਲੱਗੀਆਂ ਦੋ ਲੜਾਈਆਂ ਜਾਂ ਤੀਸਰੀ ਕਾਰਗਿਲ ਲੜਾਈ ਲੜਾਈ ਦੇ ਦੌਰਾਨ ਵੀ ਨਹੀਂ ਰੋਕੀ, ਉਹ ਰੋਕੀ ਗਈ ਹੈ। ਇਸ ਤਰ੍ਹਾਂ ਦੇ ਕੁਝ ਸਖਤ ਫੈਸਲੇ ਜਿਹੜੇ ਸ਼ੀਸ਼ਾ ਦਿਖਾਉਣ ਲਈ ਜਾਂ ਇੱਕ ਤਰ੍ਹਾਂ ਨਾਲ ਸਖਤ ਰੁਖ ਅਖਤਿਆਰ ਕਰਨ ਦੇ ਲਈ ਪ੍ਰਗਟਾਵੇ ਦੀ ਵਿੱਚੋਂ ਜਨਮਦੇ ਨੇ। ਪ੍ਰਧਾਨ ਮੰਤਰੀ ਯੂਏਈ ਦੇ ਦੌਰੇ ਤੇ ਸੀ, ਤੁਰੰਤ ਵਾਪਸ ਆਏ, ਆਉਂਦੇ ਏਅਰਪੋਰਟ ਤੇ ਵੀ ਬੈਠਕ ਲਈ, ਫਿਰ ਆਪਣੇ ਘਰੇ ਗਏ, ਉੱਥੇ ਵੀ ਤੁਰੰਤ ਬੈਠਕ ਲਈ। ਅੱਜ ਸਰਬਦਲ ਬੈਠਕ ਹੈ। ਸੋ ਇਹਦੇ ਵਿੱਚੋਂ ਇੱਕ ਸਖਤ ਸੁਨੇਹਾ ਦੇਣਾ ਚਾਹੁੰਦੇ ਨੇ।